ਵਾਹਿਗੁਰੂ 6 ਪੋ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅੱਧੀ ਰਾਤ ਨੂੰ ਕਿਲਾ ਛੱਡਿਆ 7 ਪੋ ਦੀ ਸਵੇਰ ਨੂੰ ਸਰਸਾ ਤੇ ਆਸਾ ਦੀਵਾਰ ਦਾ ਕੀਰਤਨ ਕੀਤਾ 7 ਪੋ ਦੀ ਸਵੇਰ ਨੂੰ ਹਜ਼ੂਰ ਦੇ ਪਰਿਵਾਰ ਦੇ ਤਿੰਨ ਹਿੱਸੇ ਹੋ ਗਏ 7 ਪੋ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਗੜੀ 'ਚ ਰਹੇ 8 ਪੋ ਦੀ ਦੁਪਹਿਰ ਤੋਂ ਬਾਅਦ ਦੋ ਸਹਿਬਜ਼ਾਦੇ ਤਿੰਨ ਪਿਆਰੇ ਦੇ 34 ਦੇ ਕਰੀਬ ਸਿੰਘ ਸ਼ਹੀਦ ਹੋ ਗਏ ਇਧਰ ਫਿਰ ਪਉ 7 ਪਉ ਨੂੰ ਮਾਤਾ ਗੁਜਰੀ ਜੀ ਕੁੰਮੇ 마ਸ਼ਕੀ ਦੀ ਝੌਂਪੜੀ ਚ ਰਹੀ 8 ਪਉ ਨੂੰ ਮਾਤਾ ਗੁਜਰੀ ਜੀ ਗੰਗੂ ਦੇ ਘਰ ਰਹੀ 9 ਪਉ ਨੂੰ ਮਾਤਾ ਗੁਜਰੀ ਜੀ ਮੁਰਿੰਡੇ ਰਹੀ 10 11 ਤੇ 12 ਪਉ ਤਿੰਨ ਰਾਤਾਂ ਠੰਡੇ ਬੁਰਜ ਤੇ ਰਹੀ ਤੇ 13 ਪਉ ਨੂੰ ਗੁਰੂ ਕੇ ਲਾਲ ਸ਼ਹੀਦ ਹੋ ਗਏ ਵਾਹਿ ਛੇ ਪੋ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅੱਧੀ ਰਾਤ ਨੂੰ ਕਿਲਾ ਛੱਡਿਆ ਸੱਤ ਪੋ ਦੀ ਸਵੇਰ ਨੂੰ ਸਰਸਾ ਤੇ ਆਸਾ ਦੀਵਾਰ ਦਾ ਕੀਰਤਨ ਕੀਤਾ ਸੱਤ ਪੋ ਦੀ ਸਵੇਰ ਨੂੰ ਹਜ਼ੂਰ ਦੇ ਪਰਿਵਾਰ ਦੇ ਤਿੰਨ ਹਿੱਸੇ ਹੋ ਗਏ ਸੱਤ ਪੋ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਗੱਡੀ ਚ ਰਹੇ ਅੱਠ ਪੋ ਦੀ ਦੁਪਹਿਰ ਤੋਂ ਬਾਅਦ ਦੋ ਸਹਿਬਜ਼ਾਦੇ ਤਿੰਨ ਪਿਆਰੇ ਤੇ 34 ਦੇ ਕਰੀਬ ਸਿੰਘ ਸ਼ਹੀਦ ਹੋ ਗਏ 7 ਕੋ ਨੂੰ ਮਾਤਾ ਗੁਜਰੀ ਜੀ ਕੁੰਮੀ ਮਾਸ਼ਕੀ ਦੀ ਝੌਂਪੜੀ ਚ ਰਹੀ 8 ਕੋ ਨੂੰ ਮਾਤਾ ਗੁਜਰੀ ਜੀ ਗੰਗੂ ਦੇ ਘਰ ਰਹੀ 9 ਕੋ ਨੂੰ ਮਾਤਾ ਗੁਜਰੀ ਜੀ ਮਰਿੰਡੇ ਰਹੀ 10 11 ਤੇ 12 ਕੋ ਤਿੰਨ ਰਾਤਾਂ ਠੰਡੇ ਬੁਰਜ ਤੇ ਰਹੀ ਤੇ 13 ਕੋ ਨੂੰ ਗੁਰੂ ਕੇ ਲਾਲ ਸ਼ਹੀਦੋ ਵਾਹ